ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਆਪਾਂ ਤੁਹਾਡੇ ਵਾਸਤੇ ਮੈਚਿੰਗ ਸੂਟ ਲੈ ਕੇ ਆਏ ਹਾਂ ਜੀ। ਇਹ ਮੈਚਿੰਗ ਸੂਟ ਰਹਿਣਗੇ ਜੀ। ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂ। ਇਹਦੇ ਵਿੱਚ ਨਾ ਥੋੜਾ ਥੋੜਾ ਪ੍ਰਿੰਟ ਹੈ ਜਿਹੜਾ ਉਹ ਬਾਟਮ ਦੇ ਵਿੱਚ ਵੀ ਹੁੰਦਾ ਹੈ, ਹਲਕਾ ਜਿਹਾ ਪ੍ਰਿੰਟ ਦਿਸਦਾ ਹੁੰਦਾ ਬਾਟਮ ਦੇ ਵਿੱਚ। ਆ ਆਪਣੇ ਕੋਲੇ ਆ ਗਿਆ ਜੀ ਫਸਟ ਕਲਰ, ਲਾਈਟ ਮਹਿੰਦੀ ਜਿਹਾ ਕਲਰ ਹੈ ਜੀ। ਇਹ ਕਲਰ ਹੈਗਾ ਜਿਹੜਾ ਬਾਟਮ ਦਾ ਲਾਈਟ ਮਹਿੰਦੀ ਜਿਹਾ ਕਲਰ ਹੈਗਾ ਤੇ ਇਹ ਇਸ ਦੀ ਆ ਗਈ ਜੀ ਸ਼ਰਟ। ਇਹ ਆ ਗਈ ਇਸ ਦੀ ਸ਼ਰਟ। ਇਹ ਆਪਣੇ ਕੋਲੇ ਸਿੰਗਲ ਸੂਟ ਹੈ ਜੀ, ਇੱਕ ਸੂਟ ਇਸ ਦੇ ਨਾਲ ਦਾ ਸੇਲ ਹੋ ਚੁੱਕਿਆ ਹੈਗਾ। ਆਹ ਕਲਰ ਸਿੰਗਲ ਹੈ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ ਆਪਣੇ WhatsApp number ਤੇ, ਕਿਉਂਕਿ ਜਿਹੜਾ ਹੋਲਸੇਲ ਪ੍ਰਾਈਸ ਹੈ ਉਹ ਅਲੱਗ ਤੋਂ ਹੁੰਦਾ ਜੀ। ਇਹ ਆਪਾਂ ਵੀਡੀਓ ਦੇ ਵਿੱਚ ਸਿਰਫ ਰਿਟੇਲ ਪ੍ਰਾਈਸ ਜਿਹੜਾ ਸਿੰਗਲ ਸੂਟ ਦਾ ਉਹ ਦੱਸਦੇ ਹੁੰਦੇ ਹਾਂ ਜੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹਨਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਹੁੰਦੀ ਜੀ, ਜੋ ਕਸਟਮਰ ਆਪਣੇ ਨਾਲ ਜੁੜ ਚੁੱਕੇ ਨੇ ਉਹਨਾਂ ਨੂੰ ਪਤਾ ਹੀ ਹੈਗਾ। ਤੇ ਇਹ ਸੂਟ ਦਾ ਕਲਰ ਹੈਗਾ ਜਿਹੜਾ ਸੈਕਿੰਡ, ਉਹ ਹੈਗਾ ਜੀ ਆਹ ਕਲਰ ਆ ਗਿਆ ਜੀ। ਸੈਕਿੰਡ ਕਲਰ ਆ ਗਿਆ ਜੀ ਇਸ ਦਾ ਆਹ ਵਾਲਾ। ਇਹ ਸੂਟ ਬਹੁਤ ਸੋਹਣੇ ਹੁੰਦੇ ਨੇ ਜੀ, ਗ੍ਰੇਸ ਵੀ ਇਹਨਾਂ ਦੀ ਬਹੁਤ ਹੁੰਦੀ ਹੈ। ਪੱਕੇ ਰੰਗਾਂ ਦੇ ਸੂਟ ਹੁੰਦੇ ਆ ਜੀ। ਆਹ ਕਲਰ ਆ ਗਿਆ ਜੀ ਸੈਕਿੰਡ ਕਲਰ ਆਪਣਾ, ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਸੈਕਿੰਡ ਕਲਰ ਆ ਗਿਆ ਜੀ ਆਪਣਾ ਆਹ ਵਾਲਾ, ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਇਹ ਟੈਬੀ ਲਾਈਨਿੰਗ ਹੈ ਜੀ, ਟੈਬੀ ਲਾਈਨਿੰਗ, ਕਾਟਨ ਬੇਸ ਵਾਲੀ ਟੈਬੀ ਲਾਈਨਿੰਗ ਹੈ। ਪ੍ਰਾਈਸ ਰਹੂਗਾ 700 ਰੁਪਏ। ਮੈਚਿੰਗ ਸੂਟ ਵਿਦਆਊਟ ਦੁਪੱਟਾ ਜੀ। ਇਹ ਆਪਣਾ ਸੈਕਿੰਡ ਕਲਰ ਆ ਗਿਆ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਸੈਂਡ ਕਰ ਦੇਣਾ ਜੀ, ਜਿਨ੍ਹਾਂ ਨੇ ਘਰੇ ਬੈਠੇ ਮੰਗਾਉਣਾ ਹੈਗਾ ਜੀ ਆਪਣੇ ਤੋਂ ਇਹ ਸੂਟ। ਇਹ ਆਪਣਾ ਆ ਗਿਆ ਜੀ ਸੈਕਿੰਡ ਕਲਰ। ਔਰ ਥਰਡ ਕਲਰ ਹੈਗਾ ਜਿਹੜਾ ਉਹ ਇਸ ਦਾ ਪੀਚ ਪਿੰਕ ਜਿਹਾ ਕਲਰ ਹੈ ਜੀ। ਥਰਡ ਕਲਰ ਹੈਗਾ ਜਿਹੜਾ ਉਹ ਪੀਚ ਪਿੰਕ ਕਲਰ ਹੈਗਾ। ਕਲਰ ਇਹ ਵੀ ਬਹੁਤ ਸੋਹਣਾ ਜੀ। ਥਰਡ ਕਲਰ ਆ ਗਿਆ ਜੀ ਆਹ ਵਾਲਾ। ਪ੍ਰਿੰਸੈਸ ਟੈਬੀ ਲਾਈਨਿੰਗ ਹੈ ਜੀ। ਪ੍ਰਾਈਸ ਹੈਗਾ ਜਿਹੜਾ ਉਹ 700 ਰਹੂਗਾ ਇਹਨਾਂ ਦਾ। ਬਿਨਾਂ ਦੁਪੱਟੇ ਤੋਂ ਇਹ ਸੂਟ ਹੁੰਦੇ ਨੇ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਹੋਲਸੇਲ ਸੈੱਟ ਵਾਈਜ਼ ਲੈਣਾ ਚਾਹੁੰਦੇ ਹੋ ਤਾਂ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਬਲੂ। ਇਹ ਡਿਜ਼ਾਈਨ ਅਲੱਗ ਤੋਂ ਹੈ ਜੀ। ਆਹ ਡਿਜ਼ਾਈਨ ਹੈਗਾ ਜਿਹੜਾ, ਇਹ ਵੀ ਸੇਮ ਡਿਜ਼ਾਈਨ ਆਊਗਾ, ਇਹ ਅਲੱਗ ਤੋਂ ਆਊਗਾ ਜੀ। ਕਲਰ ਆ ਵੀ ਬਹੁਤ ਪਿਆਰਾ ਬਲੂ ਕਲਰ ਹੈਗਾ ਜੀ। ਇਹ ਵਾਲਾ ਕਲਰ ਹੈਗਾ ਜਿਹੜਾ, ਇਹ ਬਲੂ ਕਲਰ ਆ ਗਿਆ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਕੰਟਰਾਸਟ ਹੈ। ਇਹਨਾਂ ਦੇ ਪੱਕੇ ਰੰਗ ਹੁੰਦੇ ਆ ਜੀ, ਰੰਗ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਹੁੰਦੀ ਹੈਗੀ ਜੀ। ਪੱਕੇ ਰੰਗਾਂ ਦੇ ਸੂਟ ਹੁੰਦੇ ਨੇ ਜੀ। ਇਹ ਆਪਣਾ ਫਸਟ ਕਲਰ ਆ ਗਿਆ ਜੀ। ਇਹ ਡਿਜ਼ਾਈਨ ਬਣਾ ਕੇ ਨਾ ਇਸ ਤੇ ਆਪਾਂ ਬਹੁਤ ਸੋਹਣੇ ਸੂਟ ਆ ਜਿਹੜੇ ਇਹਨਾਂ ਨੂੰ ਰੈਡੀ ਕਰ ਸਕਦੇ ਹਾਂ ਜੀ। ਆਫਿਸ ਵੀਅਰ ਵਾਲੇ, ਰੂਟੀਨ ਵੀਅਰ ਵਾਲੇ ਬਹੁਤ ਸੋਹਣੇ ਸੂਟ ਨੇਗੇ ਇਹ। ਹਾਂਜੀ, ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਗ੍ਰੀਨ। ਅਗਲਾ ਗ੍ਰੀਨ ਕਲਰ ਆ ਗਿਆ ਜੀ। ਅਗਲਾ ਆ ਗਿਆ ਜੀ green colour, dark green colour ਹੈ।
ਕਲਰ ਇਹ ਵੀ ਬਹੁਤ ਵਧੀਆ ਜੀ, ਕਲਰ ਇਹ ਵੀ ਬਹੁਤ ਪਿਆਰਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੇ ਜਿਹੜਾ ਹੁਣ ਆਪਾਂ ਤੁਹਾਨੂੰ ਡਿਜ਼ਾਈਨ ਹੁਣ ਦਿਖਾਈ ਜਾਂਦੇ ਹਾਂ, ਇਹ ਡਿਜ਼ਾਈਨ ਆਪਣੇ ਕੋਲੇ ਆਲ ਓਵਰ ਦੇ ਵਿੱਚ ਵੀ ਹੈਗਾ। ਜੇ ਕਿਸੇ ਕਸਟਮਰ ਨੂੰ ਆਲ ਓਵਰ ਦੇ ਵਿੱਚ ਚਾਹੀਦਾ, ਆਹ design all over with muslin dupatta ਵੀ ਤੁਹਾਨੂੰ ਮਿਲ ਜੂਗਾ ਜੀ ਆਪਣੇ ਕੋਲੋਂ। ਅਗਲਾ ਕਲਰ ਆ ਗਿਆ ਜੀ ਬਲੈਕ ਕਲਰ। ਅਗਲਾ ਕਲਰ ਆ ਗਿਆ ਇਸ ਦਾ ਬਲੈਕ। ਦੇਖੋ ਜੀ, ਇਸ ਸੈੱਟ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਪਿੰਕ ਕਲਰ ਹੈ ਕਾਮਨ ਰਿਹਾ, ਪਿੰਕ ਸਾਰਿਆਂ 'ਚ ਹੀ ਰਿਹਾ। ਗ੍ਰੀਨ ਬਾਟਮ ਵਾਲੇ 'ਚ ਵੀ ਪਿੰਕ ਆਇਆ, ਬਲੂ ਬਾਟਮ ਵਾਲੇ ਦੇ ਵਿੱਚ ਵੀ ਆਇਆ ਤੇ ਬਲੈਕ ਵਾਲੇ ਦੇ ਵਿੱਚ ਵੀ ਆਇਆ। ਇਹ ਬਲੈਕ ਬਾਟਮ ਨਾਲ ਰਹੂਗਾ ਜੀ। ਇਹ ਕਲਰ ਹੈਗਾ ਜਿਹੜਾ ਆਪਣਾ ਬਲੈਕ ਬਾਟਮ ਨਾਲ ਰਹੂਗਾ ਜੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।